ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੁਗਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਪਟਿਆਲਾ। ਬਾਈ ਕੋਲ ਚਾਰ ਮੱਝਾਂ ਟੌਪ ਦੀਆਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਇੱਕ ਗਾਂ ਸੂਈ ਵੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ?
ਆਪਣਾ ਨਾਮ ਅਮਰੀਕ ਸਿੰਘ ਹੈ ਜੀ।
ਪਿੰਡ?
ਪਿੰਡ ਦੁਗਾਲ ਹੈ ਜੀ, ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ? ਨੇੜੇ ਨੇੜੇ ਬਾਈ ਪਿੰਡ ਕਿਹੜੇ ਪੈ ਜਾਂਦੇ ਆਪਣੇ?
ਨੇੜੇ ਹੀ ਆਪਣੇ ਇਧਰੋਂ ਨਜ਼ਦੀਕ ਕਾਕੂ ਵਾਲਾ ਦੋ ਕਿਲੋਮੀਟਰ ਹੈ, ਪਾਤੜਾਂ ਵੀ ਦੋ ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂ, ਮੇਨ ਹਾਈਵੇ ਦੇ ਉੱਤੇ ਆਪਣਾ ਉਹ ਹੈ।
ਠੀਕ ਹੈ ਜੀ।
ਹਾਂ ਜੀ।
ਕਿੰਨੇ ਜਾਨਵਰ ਵਿਕਾਊ ਜੀ ਆਪਣੇ ਕੋਲ ਅੱਜ?
ਆਪਣੇ ਕੋਲ ਜੀ ਚਾਰ ਮੱਝਾਂ ਨੇ, ਇੱਕ ਗਾਂ ਜੀ।
ਹਾਂਜੀ, ਠੀਕ ਹੈ ਜੀ।
ਹਾਂ ਜੀ।
ਹਾਂ, ਪਹਿਲੀ ਤੋਂ ਸਟਾਰਟ ਕਰ ਲੈਣੀ ਜੀ ਆਪਣੀ। ਪਹਿਲੀ ਦੀ ਜਾਣਕਾਰੀ ਦਿਓ ਝੋਟੀ ਦੀ।
ਹਾਂ ਜੀ, ਹਾਂ ਹਾਂ ਜੀ, ਇਹ ਪਹਿਲੇ ਸੂਏ ਝੋਟੀ ਹੈ ਜੀ।
ਹਾਂਜੀ।
ਹਾਂ, ਆਪਣਾ ਚਾਰ ਦੰਦ ਹੈ, ਬਾਰਾਂ ਲੀਟਰ ਬੋਲੀ ਤਿਆਰ ਹੈ।
ਹਾਂਜੀ। ਬਾਰਾਂ ਲੀਟਰ ਬੋਲੀ ਤਿਆਰ ਹੈ।
ਹਾਂ ਜੀ ਹਾਂ, ਚੇ ਤਿੰਨ ਦਿਨ, ਅੱਜ ਤੀਜਾ ਦਿਨ ਸੂਈ ਨੂੰ ਹੈ।
ਠੀਕ ਹੈ ਜੀ। ਬੱਚਾ ਕਿਹੜਾ ਜੀ ਇਹਦਾ?
ਇਹਦਾ ਬੱਚਾ ਜੀ ਉਧਰ ਬੰਦ ਰਿਹਾ ਜੀ ਪਰਲੇ ਪਾਸੇ ਜੀ।
ਉਹ ਵੀ ਦਿਖਾ ਦੇਣਾ ਜੀ, ਦਿਖਾ ਦਿਓ।
ਹਾਂ, ਬੱਚਾ ਵੀ ਦਿਖਾ ਦਾਂਗੇ ਜੀ।
ਇੱਕ ਮਿੰਟ ਆ ਜਾਓ ਜੀ ਇੱਧਰ ਹੀ।
ਹਾਂ ਜੀ, ਹਾਂ ਜੀ, ਹਾਂ ਜੀ।
ਕਿਹੜਾ ਬੱਚਾ ਜੀ?
ਆਹ ਜੀ ਗਈ ਇੱਧਰ, ਆਹ ਦੀ ਗਈ ਇੱਧਰ, ਆਹ ਟੋਕੇ ਕੋਲ।
ਕਿਹੜਾ? ਅੱਛਾ ਆਹ।
ਹਾਂ ਜੀ, ਹਾਂ ਜੀ।
ਲੋ ਭਰਾ, ਬੱਚਾ ਦੇਖ ਸਕਦੇ ਹੋ। ਕੀ ਹੈ ਜੀ ਬੱਚਾ? ਕੱਟਾ ਕੱਟੀ ਹੈ?
ਕ- ਕੱਟਾ ਜੀ।
ਕੱਟਾ, ਠੀਕ ਠੀਕ ਹੈ ਜੀ।
ਹਾਂ, ਇਹ ਆਪਣਾ ਸੁਲਤਾਨ ਝੋਟੇ ਦਾ ਕੱਟਾ ਜੀ।
ਸੁਲਤਾਨ ਝੋਟੇ ਦਾ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਲਓ, ਫੇਸ ਫੂਸ ਬਹੁਤ ਸੋਹਣਾ।
ਹਾਂ,
ਕੀ ਦਿੱਤੀ ਹੈ ਜੀ ਇਹ?
ਇਹ ਸੁਲਤਾਨ ਦੀ ਧੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਤੇ ਰੇਟ ਜੀ ਇਹਦਾ?
ਇਹਦਾ ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ। ਹਾਂ ਹਾਂ ਜੀ, ਹਾਂ।
ਠੀਕ ਹੈ, ਤੋਰ ਦਿਓ ਜੀ।
ਖੋਲੀ ਜਿੰਦਰ।
ਲੋ ਭਰਾ, ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਬੋਲਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ।
ਹਾਂ ਜੀ, ਹਾਂ ਹਾਂ ਹਾਂ।
ਪੇਟ ਦਾ ਥਾਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ।
ਦੁੱਧ ਕੱਢੂਗੀ ਸਤਾਰਾਂ ਅਠਾਰਾਂ ਦੇ ਨੇੜੇ।
ਠੀਕ ਹੈ ਜੀ, ਠੀਕ
ਹਾਂ ਜੀ, ਹਾਂ। ਪਤਲੇ ਚਮੜੇ ਦੀ ਹੈ।
ਠੀਕ ਹੈ ਜੀ। ਪਹਿਲਾ ਸੂਆ।
ਹਾਂ, ਪਹਿਲਾ ਸੂਆ ਜੀ।
ਲੋ ਜੀ, ਝੋਟੀ ਸੋਹਣੀ ਆ ਬਾਈ, ਅੰਦਰ ਹੀ ਤੋਰ ਲਓ ਇੱਧਰ ਹੀ।
ਖੋਲੀ ਬਈ। ਹਾਂ, ਇੱਧਰ ਹੀ ਤੋਰ ਲਾਂਗੇ।
ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ, ਮਗਰ ਵੀ ਕੱਟਾ ਤੇ ਆਪ ਵੀ ਸੁਲਤਾਨ ਦੀ ਆ।
ਖੋਲੀ ਜਰਾ, ਇੱਧਰ ਨੂੰ ਲੈ ਜਾ,
ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ, ਆਰਾਮ ਨਾਲ ਤੁਰਨ ਦਿਓ, ਜਿੱਧਰ ਮਰਜ਼ੀ ਤੋਰ ਲਓ, ਜਦੋਂ ਤੁਹਾਨੂੰ ਠੀਕ ਲੱਗਦਾ।
ਇੱਧਰ ਲੈ, ਐਂ ਲੈ ਜਾ। ਹਾਂ,
ਲੋ ਜੀ, ਲੋ ਜੀ।
ਕੋਈ ਕਿਸੇ ਪੱਲੋਂ ਪੱਖੋਂ ਕਮੀ ਹੋਵੇ ਆਪਾਂ ਦੇਣਦਾਰ ਹਾਂ।
ਹਾਂਜੀ, ਠੀਕ ਹੈ ਜੀ।
ਪਹਿਲਾ ਸੂਆ ਝੋਟੀ ਹੈ।
ਚਾਹੇ ਦੋ ਡੰਗ ਚੁੱਕ ਲੈ ਜੀ।
ਹਾਂ, ਤਿੰਨ ਡੰਗ ਚੋਲੋ ਚ ਹੈ।
ਠੀਕ ਹੈ ਜੀ, ਠੀਕ।
ਹਾਂ ਜੀ, ਹਾਂ ਜੀ।
ਬੰਦ ਹੋ ਜੀ, ਬੰਦ ਹੋ।
ਬੰਦ ਵੀਰੇ,
ਠੀਕ। ਲੋ ਜੀ, ਬਾਈ ਕਹਿੰਦਾ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਜਾ।
ਬੰਨ ਵੀ।
ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਲੋ ਜੀ, ਚੈੱਕ ਕਰ ਸਕਦੇ ਹੋ ਦੁਬਾਰੇ ਫੇਰ ਫੇਸ ਕੁਆਲਿਟੀ ਤੇ ਥਾਂ। ਲੋ ਜੀ, ਠੀਕ ਹੈ ਜੀ, ਠੀਕ ਹੈ। ਲੋ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ।
ਇਹ ਤੀਜੇ ਸੂਏ ਝੋਟੀ ਹੈ ਜੀ।
ਹਾਂਜੀ ਹਾਂਜੀ।
ਹਾਂ, ਹਰਿਆਣੇ ਦੀ ਝੋਟੀ ਹੈ ਜੀ। ਹਾਂ, ਤੀਜੇ ਸੂਏ ਝੋਟੀ ਹੈ, ਸੂਈ ਨੂੰ ਤਿੰਨ ਦਿਨ ਹੋ ਗਏ ਜੀ ਇਹਨੂੰ।
ਇਹਦੇ ਬੱਚਾ ਜੀ?
ਇਹਦੇ ਥੱਲੇ ਹੀ ਕੱਟਾ ਜੀ।
ਇਹਦੇ ਥੱਲੇ ਵੀ ਕੱਟਾ?
ਹਾਂ, ਇਹਦੇ ਥੱਲੇ ਵੀ ਕੱਟਾ ਜੀ।
ਤੇ ਦੁੱਧ ਇਹਦਾ?
ਇਹਦਾ ਦੁੱਧ ਜੀ ਹੁਣ ਤੇਰਾਂ ਲੀਟਰ ਬੋਲਾ ਜੀ।
ਤੇਰਾਂ ਲੀਟਰ ਬੋਲਾ।
ਹਾਂ, ਤਿੰਨ ਦਿਨਾਂ ਦੀ ਸੂਈ ਹੋਈ ਹੈ ਜੀ।
ਰੇਟ ਜੀ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ ਸਰ।
ਠੀਕ ਹੈ ਜੀ। ਕਿਹੜਾ ਜਾਨਵਰ ਦਿਖਾ ਦਿਓ ਜੀ ਇੱਧਰ।
ਹਾਂ, ਇਹਦਾ ਕੱਟਾ ਆਤੀ ਹੈ ਜੀ।
ਤੇ ਪਤਾ ਜੀ ਕਿਹੜੇ ਦਾ ਬੱਚਾ ਇਹ?
ਇਹ ਹੀ ਆਪਣਾ ਉਹਦਾ ਹੈਗਾ
ਕਿਹੜਾ?
ਇਹਨਾਂ ਚੋਂ?
ਆਹ ਕੱਟਾ ਜੀ।
ਆਹ ਕੱਟਾ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਲਓ।
ਹਾਂਜੀ,
ਪਤਾ ਨਹੀਂ ਜੀ ਕੁਛ ਇਹਦਾ ਕੱਟੇ ਦਾ ਕਿਹੜੇ ਦਾ?
ਆ ਆਹੀ ਆ ਹੈ, ਆ ਹੈ।
ਠੀਕ ਹੈ, ਔਰਲਾ ਜੀ।
ਹਾਂ, ਇਹ ਹੈ ਜੀ।
ਠੀਕ ਹੈ, ਆਹ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂ, ਹਲੇ ਤੋਂ ਨਵੀਂ ਟੁੱਟੀ ਕੱਟੇ ਦੀ। ਹਾਂਜੀ, ਖੋਲੀ।
ਤੋਰ ਦੋ ਭਰਾ, ਤੋਰ। ਠੀਕ ਹੈ, ਲਓ ਜੀ ਚੈੱਕ ਕਰ ਸਕਦੇ ਹੋ।
ਨਾ ਨਾ ਨਾ, ਸੰਗਲ ਖੋਲ, ਕੁਛ ਨਹੀਂ ਕਹਿੰਦੇ, ਐ ਨਹੀਂ ਟੈਨਸ਼ਨ ਲੈ।
ਲਓ ਜੀ, ਮਗਰ ਇਹਦੇ ਵੀ ਕੱਟਾ।
ਮੈਂ ਹੀ ਤੋਰ ਲਈ।
ਹਾਂਜੀ, ਤੋਰ ਲਓ, ਇੱਧਰ ਤੋਰ ਲਓ, ਬਸ ਬਸ ਤੋਰਾ ਹੀ ਦਿਖਾਉਣਾ ਹੁੰਦਾ ਜੀ, ਕਿਉਂਕਿ ਲੱਤਾਂ ਬਾਹਾਂ ਦਾ ਪਤਾ ਲੱਗ ਜਾਂਦਾ ਇੱਦਾਂ। ਤੇ ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ, ਪੀੜ੍ਹੀ ਦੇ ਪਾਵਿਆਂ ਵਾਂਗੂ ਥਣਾਂ ਜੀ ਚਾਰੇ ਸਾਈਡਾਂ ਤੇ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਭਰਾ। ਲਓ ਜੀ, ਰੋਕ ਲਓ ਜੀ, ਰੋਕ ਲਓ ਬਸ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਜ਼ਿਲ੍ਹਾ ਪਟਿਆਲਾ, ਠੀਕ ਹੈ ਜੀ, ਮੇਨ ਰੋਡ ਦੇ ਉੱਪਰ ਹੀ।
ਪਿਛਲੇ ਸੂਏ ਉੱਨੀ ਲੀਟਰ ਦੁੱਧ ਦਿੱਤਾ ਜੀ ਇਹਨੇ।
ਪਿਛਲੇ ਸੂਏ ਉੱਨੀ ਲੀਟਰ ਦਾ ਜੀ।
ਹਾਂ ਜੀ, ਪਿਛਲੇ ਸੂਏ ਉੱਨੀ ਲੀਟਰ ਦੁੱਧ ਦਿੱਤਾ ਜੀ ਕੰਡੇ ਵਾਲਾ ਇਹਨਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ ਹਾਂ, ਸੰਗਲ ਕੋ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਚਾਹੇ ਦੋ ਡੰਗ ਚੋਲੇ ਜੀ ਅਗਲਾ,
ਹਾਂ, ਤਿੰਨ ਡੰਗ ਚੋਲੋ ਜੀ।
ਤਿੰਨ ਡੰਗ ਚੋਲੇ। ਠੀਕ, ਰਹਿਣ ਦਾ ਪ੍ਰਬੰਧ ਆ।
ਹਾਂ, ਰਹਿਣ ਦਾ ਸਾਰਾ ਪ੍ਰਬੰਧ ਹੈ ਜੀ। ਹਾਂ ਜੀ ਹਾਂ ਜੀ, ਤਿੰਨ ਡੰਗ ਚੋ ਕੇ ਲੈ ਜੇ ਜੀ ਕੋਈ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਹਾਂਜੀ ਬਾਈ, ਤੀਜੀ ਮੱਝ ਦੀ ਦੱਸੋ ਜੀ ਜਾਣਕਾਰੀ ਆਪਣੀ।
ਤੀਜੀ ਮੱਝ ਜੀ ਇਹ ਤੀਜੇ ਸੂਏ ਜੀ, ਇੱਕ ਭੁੱਖ ਦੇ ਤੋੜੇ ਆਈ ਹੋਈ ਆ ਉਹ ਇਹ।
ਹਾਂਜੀ ਹਾਂਜੀ, ਦੁੱਧ ਦੁੱਧ
ਹਾਂ, ਦੁੱਧ ਜੀ ਹੁਣ ਇਹਦੇ ਥੱਲੇ ਵੀਹ ਲੀਟਰ ਬੋਲੀ ਤਿਆਰ ਹੈ।
ਵੀਹ ਲੀਟਰ
ਹਾਂ ਜੀ, ਤਿੰਨ ਦਿਨਾਂ ਦੀ ਇਹ ਸੂਈ ਹੋਈ ਹੈ।
ਤਿੰਨ ਨੂੰ ਹੋਈ ਹੈ। ਤੇ ਬੱਚਾ ਭਰਾ ਦੇ ਮਗਰ, ਇਹਦੇ ਮਗਰ ਕੱਟਾ।
ਹਾਂ, ਇਹਦੇ ਮਗਰ ਵੀ ਕੱਟਾ ਜੀ। ਹਾਂ,
ਠੀਕ ਹੈ ਜੀ। ਰੇਟ ਜੀ ਦਾ ਜਾਇਜ਼ ਆ, ਇਹਦਾ ਰੇਟ ਫੋਨ ਤੇ ਲਓ ਭਰਾ, ਲੇਵੇ ਦਾ ਅੰਦਾਜ਼ਾ।
ਫੋਨ ਤੇ ਕਰਾਂਗੇ ਰੇਟ। ਹਾਂ ਜੀ, ਵੀਹ ਲੀਟਰ ਬੋਲੀ ਆ, ਪਿਛਲੇ ਸੂਏ ਛੱਬੀ ਲੀਟਰ ਦੁੱਧ ਦਿੱਤਾ ਜੀ ਇਹਨੇ।
ਲਓ ਜੀ, ਕੀ ਬਾਤ ਹੈ, ਛੱਬੀ ਲੀਟਰ ਦੁੱਧ ਵਾਲੀ ਮੱਝ।
ਹਾਂ ਜੀ ਹਾਂ, ਹਾਲੇ ਤਿੰਨ ਤਿੰਨ ਦਿਨ ਹੋਏ ਨੇ ਸੂਈ ਨੂੰ, ਭੁੱਖ ਦੇ ਤੋੜੋ ਆਈ ਹੈ।
ਠੀਕ ਹੈ ਜੀ। ਤੇ ਬੱਚਾ ਪਹਿਲਾਂ ਦਿਖਾ ਦਿਓ, ਫਿਰ ਆਪਾਂ ਤੋਰ ਕੇ ਦਿਖਾ ਦਾਂਗੇ
ਹਾਂ, ਤੋਰ ਕੇ ਦਿਖਾ ਬੱਚਾ ਦਿਖਾ ਦੇ, ਬੱਚਾ ਹੋ ਬੈਠਾ ਜੀ ਕੱਟਾ ਜੀ ਇਹਦਾ।
ਜੀ। ਬੱਚਾ ਦਿਖਾ ਦਿਓ। ਅੱਛਾ, ਉਹਦਾ ਪਤਾ ਜੀ ਕਿਹੜਾ ਟੀਕਾ ਟੂਕੇ ਦਾ ਬੱਚਾ ਇਹ?
ਇਹ ਜੀ ਆਪਣਾ ਉਹ ਡਾਕਟਰ ਸਾਹਿਬ ਦਾ ਝੋਟਾ ਕੋਈ ਉਹਦਾ, ਠੀਕ ਹੈ ਜੀ।
ਡਾਕਟਰ ਸਾਹਿਬ ਦਾ। ਠੀਕ ਹੈ,
ਹਾਂ, ਇਧਰੋਂ ਹੈ ਕੋਈ, ਮੈਨੂੰ ਪਤਾ ਨਹੀਂ ਉਹਦਾ ਕੱਟੇ ਦਾ ਨਾਂ ਝੋਟੇ ਦਾ।
ਠੀਕ ਹੈ, ਠੀਕ ਹੈ।
ਹਾਂ, ਇੱਧਰ ਤੁਰ ਲੈ,
ਤੋਰ ਦਿਓ ਜੀ, ਤੋਰ ਦਿਓ। ਬਾਹਰ ਤੋਰ ਲਿਓ, ਬਾਹਰ ਤੋਰ ਲਓ, ਬਾਹਰ ਤੋਰ ਲਓ, ਅੱਜ ਬਾਹਰ ਲਿਓ, ਬਾਹਰ ਲਿਓ, ਲਿਓ, ਲਿਓ ਜੀ।
ਬਾਹਰ ਤੁਰ ਲੈ, ਚੱਲ ਚੱਲ ਬੇਟਾ।
ਪੂਰੀ ਠੰਡੀ ਸੀਲ ਆ।
ਹੋ ਜਮੀ ਸੀਲ ਆਈ ਝੋਟੀ।
ਹਾਂਜੀ ਹਾਂਜੀ, ਲਿਆ ਬਾਈ ਬਾਹਰ ਲਿਆ।
ਹਾਂ ਜੀ, ਪਤਲੇ ਚਮੜੇ ਦੀ ਹੈ।
ਚੰਗਾ ਕੱਦ ਆ ਤੇ ਚੰਗੀ ਪਲੀ ਪਲੋਸੀ ਆ।
ਹਾਂ,
ਲਓ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ ਨੇੜੇ ਤੋਂ, ਚੈੱਕ ਕਰ ਸਕਦੇ ਹੋ। ਥਣ ਬਹੁਤ ਸੋਹਣਾ, ਮੋਟਾ ਮੋਟਾ ਥਣ। ਲਿਓ ਜੀ, ਮੋੜ ਲਓ ਜੀ।
ਲਿਆ, ਮੋੜ ਲੈ ਮੋੜ ਲੈ ਮੋੜ ਲੈ।
ਲਓ ਜੀ, ਚੈੱਕ ਕਰ ਸਕਦੇ ਹੋ।
ਹਾਂ, ਭੁੱਖ ਦੇ ਤੋੜੇ ਆਈ ਹੋਈ ਹੈ ਜੀ ਮੱਝ।
ਚਾਹੇ ਚਾਰ ਡੰਗ ਚੋਲੇ ਜੀ ਅਗਲਾ।
ਹਾਂ, ਚਾਹੇ ਪੰਜ ਡੰਗ ਚੋਲੇ ਜੀ ਅਗਲਾ।
ਬਾਈ ਰੇਟ ਸਹੀ ਹੋਊਗਾ ਜੀ ਬਿਲਕੁਲ ਜਾਇਜ਼ ਰੇਟ ਜਾਇਜ਼ ਕਰੋ ਪੜਤੇ ਨਾ।
ਹਾਂ, ਜਮਾ ਜਾਇਜ਼ ਰੇਟ ਜੀ, ਕੋਈ ਰੇਟ ਨਹੀਂ। ਹਾਂ, ਪੜਤੇ ਨਾਲ ਰੇਟ ਹੋਣਗੇ।
ਠੀਕ ਹੈ, ਠੀਕ ਹੈ, ਲਓ
ਹਾਂ ਜੀ ਹਾਂ ਹਾਂ, ਵੀਹ ਲੀਟਰ ਹੁਣ ਬੋਲੀ ਤਿਆਰ ਹੈ ਜੀ, ਹਾਲੇ ਤਾਂ ਦੁੱਧ ਬਣਿਆ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ ਹਾਂ ਜੀ,
ਪਿਛਲੇ ਸੂਏ ਦੱਸਿਆ ਕਿੰਨਾ ਦੁੱਧ ਸੀ?
ਪਿਛਲੇ ਸੂਏ ਜਿਹੜੇ ਛੱਬੀ ਲੀਟਰ ਦਿੱਤਾ ਜੀ।
ਪਿਛਲੇ ਸੂਏ ਛੱਬੀ ਲੀਟਰ।
ਹਾਂ ਜੀ
ਲੋ ਭਰਾ, ਕਿਆ ਬਾਤ ਆ, ਮੱਝ ਦੀ ਕੱਦ ਕਾਠ ਤੇ ਸੁੱਖ ਨਾਲ ਪਲੀ ਪਲੋਸੀ ਚੰਗੀ ਆ।
ਹਾਂ
ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ ਦਾ ਦੱਸਿਓ ਜੀ।
ਹਾਂ ਜੀ, ਚਾਰ ਨੰਬਰ ਤੇ ਹੀ ਪਹਿਲੇ ਸੂਏ ਝੋਟੀ ਹੈ, ਤੇ ਚਾਰ ਦੰਦ ਹੈ ਜੀ ਇਹ।
ਹਾਂਜੀ, ਹਾਂਜੀ।
ਹਾਂ ਜੀ, ਹੁਣ ਇਹਦੇ ਥੱਲੇ ਜੀ ਚੌਦਾਂ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬੋਲੀ। ਹਾਂ, ਹੁਣ ਚਵਾਈ ਹੋ ਗਈ ਜੀ, ਮੈਂ ਚਵਾਈ ਕਰ ਬੈਠੇ ਜੀ ਇਹਦੀ।
ਹੁਣ ਚਵਾਈ ਹੋ ਗਈ ਜੀ। ਠੀਕ ਹੈ ਜੀ।
ਹਾਂ ਜੀ ਹਾਂ।
ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੇ ਕਰਮਾਂ ਵਾਲੀ।
ਹਾਂ ਜੀ ਹਾਂ।
ਤੋਰ ਦੋ ਜੀ ਇਹਨੂੰ ਵੀ।
ਹਾਂ, ਖੋਲ ਕੇ ਇਹਦੇ ਮਗਰ ਵੀ ਕੱਟਾ ਜੀ।
ਇਹਦਾ ਇਹਦੇ ਬੱਚਾ ਜੀ ਮਗਰ, ਇਹਦੇ ਮਗਰ ਕੱਟਾ
ਹਾਂ, ਇਹ ਪਲੂਣ ਆ ਜੀ। ਮੈਂ ਖੋਲਾਂ,
ਲੂਣਾ, ਠੀਕ, ਲੂਣਾ ਜੀ,
ਇਧਰੋਂ ਇਧਰੋਂ ਪੁੱਤ।
ਪਹਿਲੇ ਸੂਏ।
ਹਾਂ ਹਾਂ ਜੀ ਹਾਂ ਜੀ।
ਠੀਕ ਹੈ ਜੀ। ਲੋ ਜੀ, ਮੱਝਾਂ ਚਾਰੀ ਟੌਪ ਦੇ ਬਾਈ।
ਸੂਈ ਨੂੰ ਹੋ ਗਏ ਇਹਨੂੰ ਅੱਜ ਜੀ ਦਸ ਗਿਆਰਵਾਂ ਕੁ ਦਿਨ ਹੈ।
ਗਿਆਰਵਾਂ ਕਦਮ।
ਹਾਂ ਜੀ ਹਾਂ।
ਠੀਕ ਹੈ, ਤੋਰ ਦੋ ਜੀ, ਇੱਥੇ ਇੱਥੇ ਲਿਓ, ਦੋ ਕੋਈ ਗੱਲ ਨਹੀਂ। ਲੋ ਜੀ,
ਐ ਠੰਡੀ ਸੀਲ ਝੋਟੀ ਹੈ, ਕੋਈ ਉਹ ਨਹੀਂ ਹੈਗਾ।
ਠੀਕ ਹੈ। ਹਾਂਜੀ
ਬਾਹਰ ਕਿਹੜਾ ਦਵਾਈ।
ਹਾਂਜੀ ਹਾਂਜੀ, ਲਿਓ ਲਿਓ, ਚਾਹੇ ਦੋ ਡੰਗ ਚੋ ਕੇ ਤਿੰਨ ਡੰਗ, ਰਹਿਣ ਦਾ ਪ੍ਰਬੰਧ ਹੈਗਾ ਜੀ।
ਹਾਂ, ਚੇ ਤਿੰਨ ਡੰਗ ਚੋ ਲਈ ਅਗਲਾ। ਹਾਂ ਜੀ ਹਾਂ ਜੀ।
ਲੋ ਜੀ,
ਜਿੰਨਾ ਦੁੱਧ ਕਹਿ ਕੇ ਦਵਾਂਗੇ ਓਨਾ ਮਿਲੂਗਾ।
ਠੀਕ ਹੈ ਜੀ, ਠੀਕ ਹੈ।
ਹਾਂ ਜੀ
ਵੱਡੀ ਗੱਲ ਤਾਂ ਇਹ ਹੈ ਜੀ, ਆਪਦਾ ਤਸੱਲੀ ਕਰਕੇ, ਕਿਉਂਕਿ ਪੈਸੇ ਲਾਉਣੇ ਅਗਲੇ ਨੇ ਹਨਾ, ਤੇ ਤਸੱਲੀ ਤਾਂ ਅਗਲੇ ਨੂੰ ਕਰਨੀ, ਚੈੱਕ ਕਰਨੀ ਚਾਹੀਦੀ ਹੈ।
ਹਾਂ ਜੀ ਹਾਂ। ਹਾਂ ਜੀ ਹਾਂ ਜੀ। ਹਾਂ ਜੀ ਹਾਂ ਜੀ ਹਾਂ ਜੀ।
ਲੋ ਭਰਾ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਹੈ। ਬਾਈ ਕਹਿੰਦਾ ਲੋ ਜੀ, ਚਾਰ ਡੰਗ ਤਿੰਨ ਡੰਗ ਜਿੰਨਾ ਟਾਈਮ ਚੋਣੀ ਚੋ ਸਕਦੇ ਹੋ। ਬਾਈ ਕਹਿੰਦਾ ਰਹਿਣ ਦਾ ਪ੍ਰਬੰਧ ਹੈਗਾ, ਚਾਹੇ ਦੇਰੋਂ ਦੂਰੋਂ ਹੋਵੇ ਚਾਹੇ ਨੇੜਿਓਂ। ਚਵਾਈ ਇਹਦੀ ਹੋ ਚੁੱਕੀ ਭਰਾ, ਠੀਕ ਹੈ ਨਾ। ਤੁਹਾਨੂੰ ਇਹਦਾ ਬੱਚਾ ਦਿਖਾ ਦਿੰਦੇ ਆ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ।
ਹਾਂ ਜੀ ਹਾਂ।
ਆਹ ਬੱਚਾ ਭਰਾ ਇਹਦਾ।
ਇਹ ਵੀ ਡਾਕਟਰ ਸਾਹਿਬ ਦੇ ਝੋਟੇ ਦਾ ਟੀਕਾ ਜੀ ਇਹ।
ਠੀਕ ਹੈ, ਡਾਕਟਰ ਸਾਹਿਬ ਦਾ
ਹਾਂ, ਇਧਰੋਂ ਪਤਾ ਨਹੀਂ ਮੈਨੂੰ ਦਿਮਾਗ 'ਚ ਨਹੀਂ ਉਹ ਮੈਨੂੰ ਝੋਟੇ ਦਾ ਨਾਂ ਜੀ।
ਕੋਈ ਗੱਲ ਨਹੀਂ, ਉਹਦਾ ਪਤਾ ਲੱਗ ਜਾਂਦਾ। ਠੀਕ ਹੈ ਜੀ।
ਹਾਂ
ਲੋ ਭਰਾ, ਚਾਰੇ ਮੱਝਾਂ ਤੇ ਪੰਜਵੀਂ ਗਾਂ ਬਾਰੇ ਦੱਸੋ ਜੀ ਜਾਣਕਾਰੀ।
ਹਾਂ ਜੀ। ਗਾਂ ਜੀ ਪਹਿਲੇ ਸੂਏ ਹੈ।
ਹਾਂਜੀ,
ਹਾਂ, ਸੂਈ ਨੂੰ ਹੋ ਗਏ ਜੀ ਦੋ ਮਹੀਨੇ।
ਠੀਕ ਹੈ ਜੀ।
ਹਾਂ, ਆਪਣੇ ਘਰ ਦੀ ਵੱਛੀ ਹੈ।
ਲਓ ਜੀ। ਹਾਂਜੀ, ਦੁੱਧ?
ਦੋ ਮਹੀਨੇ ਸੂਈ ਨੂੰ ਹੋ ਗਏ। ਦੁੱਧ ਜੀ ਹੁਣ ਟੀਕਾ ਭਰਾਇਆ ਜੀ ਇਹਦੇ।
ਠੀਕ ਹੈ ਜੀ।
ਹਾਂ, ਮਹੀਨੇ ਦੀ ਹੋ ਗਈ ਗੱਭਣ, ਹਲੇ ਚੈੱਕ ਕਰਾਈ ਨਹੀਂ ਹੈਗੀ।
ਹਾਂਜੀ,
ਹਾਂ, ਦੁੱਧ ਜੀ ਹੁਣ ਵੀਹ ਲੀਟਰ ਤਿਆਰ ਹੈ।
ਵੀਹ ਲੀਟਰ ਤਿਆਰ ਆ ਤੇ ਮਗਰ ਬੱਸੀ ਆ।
ਹਾਂ, ਥੱਲੇ ਵੱਛੀ ਹੈ ਜੀ। ਹਾਂ, ਗਿਰ ਨਸਲ ਦੀ ਗਾਂ ਜੀ, ਗਿਰਦੀ ਹੈ ਵੱਛੀ ਹੈ।
ਹਾਂਜੀ, ਲਓ ਜੀ, ਠੀਕ ਹੈ ਜੀ। ਬੱਸੀ ਬਹੁਤ ਸੋਹਣੀ ਬਾਈ।
ਹਾਂ ਜੀ ਹਾਂ।
ਲਓ ਜੀ, ਦੇਖ ਸਕਦੇ ਹੋ ਰੰਗ ਰੂਪ, ਨੱਕ ਪੋਣਾ। ਤੋਰ ਦੋ ਜੀ ਇਹਨੂੰ ਮਾੜਾ ਜਿਹਾ।
ਹਾਂ ਜੀ
ਲਓ ਜੀ, ਬੱਸੀ ਬਹੁਤ ਟੌਪ ਦੀ ਆ, ਚੈੱਕ ਕਰ ਸਕਦੇ ਗਰਨਾ ਨਸਲ ਦੀ, ਪਹਿਲਾ ਸੂਆ।
ਹਾਂ ਜੀ ਹਾਂ। ਪਹਿਲਾ ਸੂਆ ਹੈਗਾ, ਦੋ ਦੰਦ ਹੈ।
ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਤਿੰਨ ਡੰਗ ਲੈ ਜਾਓ।
ਮੈਂ ਕਹਿੰਦਾ ਜੀ ਤਿੰਨ ਡੰਗ ਚੋਲੇ ਜਾਂ ਥਾਪੀ ਮਾਰ ਕੇ ਚੋਲੇ ਜੀ ਅਗਲਾ, ਜੇ ਲੱਤ ਵੀ ਚੱਕ ਗਈ ਤਾਂ ਆਪਾਂ ਦੇਣਦਾਰ ਆਂ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਨਾ ਪੁੱਤ, ਇੰਨੀ ਸਾਊ ਗਾਂ ਹੈ,
ਦੇਖੋ ਜੀ, ਦੇਖੋ। ਲਓ ਜੀ, ਬਸ ਅੰਦਰ ਹੀ ਲੈ ਚਲੋ, ਮੋੜੋ ਲਓ, ਮੋੜ ਲਓ, ਮੋੜ ਲਓ, ਬਸ ਬਸ।
ਤਿਲਕਦੀ ਆ ਮੁੜੀ।
ਹਾਂ, ਤਲਕਦੀ ਹੈ। ਲਓ ਜੀ, ਕੋਈ ਗੱਲ ਨਹੀਂ।
ਹਾਂ, ਕੋਈ ਨੀ
ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ ਬਹੁਤ ਸੋਹਣਾ। ਲਓ ਜੀ, ਆ ਜਾਓ ਜੀ।
ਆ ਜਾ ਪੁੱਤ।
ਹਾਂਜੀ ਬਾਈ, ਰੇਟ ਇਹਦਾ, ਰੇਟ ਇਹਦਾ ਰੇਟ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਕਿਉਂਕਿ ਪਲੂਣ ਬੱਸੀ ਆ। ਬਾਈ ਰੇਟ ਇਹਦਾ,
ਰੇਟ ਫੋਨ ਤੇ ਕਰਾਂਗੇ ਜੀ ਸਾਰਿਆਂ ਦਾ।
ਇਹਦਾ ਹੀ ਸਾਰਿਆਂ ਦਾ ਫੋਨ ਤੇ ਠੀਕ ਹੋਣਗੇ ਜਾਇਜ਼ ਜੀ।
ਹਾਂ ਜੀ ਹਾਂ ਜੀ, ਫੋਨ ਸਾਰਿਆਂ ਦਾ ਰੇਟ ਜਮਾ ਜਾਇਜ਼ ਜੀ।
ਠੀਕ ਹੈ ਜੀ,
ਆ ਠੰਡੀ ਸੀਲ ਆ, ਕੋਈ ਐ ਨਹੀਂ ਹੈਗਾ ਕਿਸੇ ਵੀ ਮੱਝ ਦਾ।
ਠੀਕ ਹੈ ਜੀ।
ਹਾਂ ਜੀ ਹਾਂ ਜੀ।
ਲੋ ਭਰਾ, ਟੌਪ ਦੀਆਂ ਮੱਝਾਂ, ਨੇੜੇ ਪਾਤੜਾਂ, ਠੀਕ ਹੈ ਜੀ, ਜ਼ਿਲ੍ਹਾ ਪਟਿਆਲਾ ਤੇ ਮੇਨ ਰੋਡ ਦੇ ਉੱਪਰ ਹੀ ਬਾਈ ਦਾ ਘਰ ਹੈ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰ।
ਜਿਵੇਂ ਮਰਜ਼ੀ ਹੱਥ ਫੇਰੀ ਜਾਓ ਡੰਗਰ ਦੇ, ਐ ਨਹੀਂ ਹੈਗਾ ਕੋਈ ਲੱਤ ਚੱਕ ਜੂਗਾ ਜਾਂ ਕੋਈ ਉਹ ਹੋ ਜੂਗਾ, ਜਿਹੜੀ ਮਰਜ਼ੀ ਝੋਟੀ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਜਿਵੇਂ ਭਲੂਣ ਹੈ, ਆਹ ਦੇਖੋ ਜੀ, ਜਿਵੇਂ ਭਲੂਣ ਝੋਟੀ ਹੈ, ਜਿਹੜੇ ਮਰਜ਼ੀ ਡੰਗਰ ਦੇ ਆ ਕੇ ਅਗਲਾ ਚਾਹੇ ਕੱਟੜੂ ਨਾ ਛੱਡਿਆ ਹੀ ਬਹਿ ਜੀ, ਜੇ ਲੱਤ ਚੱਕ ਗਈ ਆਪਾਂ ਦੇਣਦਾਰਾਂ।
ਹਾਂਜੀ ਹਾਂਜੀ, ਲਓ ਜੀ, ਫੂਲ ਚੱਕ ਲਈ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ ਜੀ।
ਲਓ ਜੀ, ਰਹਿਣ ਦਾ ਪ੍ਰਬੰਧ ਬਾਈ ਕੋਲ ਖਾਸ ਆ ਜੀ। ਬਾਈ ਕਹਿੰਦਾ ਤਸੱਲੀ ਤੇ ਚੈੱਕ ਤੁਸੀਂ ਆਪ ਕਰਨੀ ਆ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ।
ਹਾਂ ਜੀ।
Okay, bye.